ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅੱਜ ਅੱਠ ਤਰੀਕ ਤੋਂ ਲੈ ਕੇ ਅਗਲੇ ਬਾਰਾਂ ਤੇਰਾਂ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਆਸਾਰ ਕਿੰਨੇ ਰਹਿਣਗੇ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਮ ਦੇ ਲਗਭਗ ਆਥਣ ਦੇ ਸੱਤ ਸਵਾ ਸੱਤ ਵਜਣ ਜਾ ਰਹੇ ਆ ਜੀ। ਅੱਠ ਜਨਵਰੀ ਦਾ ਅੱਜ ਦਿਨ ਹੈ। ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਰਾਜਸਥਾਨ ਦੀ ਗੱਲ ਕਰੀਏ ਤਾਂ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਜਿਵੇਂ ਕਿ ਸਵੇਰ ਵੇਲੇ ਬਹੁਤੇ ਵੱਡੇ ਖੇਤਰ ਨੂੰ ਧੁੰਦ ਕਵਰ ਕਰ ਰਹੀ ਸੀ, ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਖੇਤਰਾਂ ਨੂੰ, ਅਤੇ ਜਿਵੇਂ ਜਿਵੇਂ ਦੁਪਹਿਰਾ ਚੜ੍ਹਿਆ ਜੀ, ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਹੈ ਅਤੇ ਇਸ ਵੇਲੇ ਮੌਸਮ ਸਾਫ਼ ਹੈ ਜੀ। ਆਉਂਦੇ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਧੀ ਰਾਤ ਤੋਂ ਬਾਅਦ, ਫਿਰ ਤੋਂ ਇੱਕ ਵਾਰ ਧੁੰਦ ਜ਼ਮੀਨੀ ਲੈਵਲ 'ਤੇ, ਗਰਾਊਂਡ ਲੈਵਲ 'ਤੇ ਬਣਦੀ ਨਜ਼ਰ ਆਏਗੀ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਇੱਕ ਵਾਰ ਮੁੜ ਤੋਂ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕਰ ਦਿੱਤੇ ਨੇ। ਕੱਲ੍ਹ ਦੇ ਲਈ ਜਿਹੜੀ ਆ ਬਹੁਤੇ ਵੱਡੇ ਖੇਤਰ ਨੂੰ ਫਿਰ ਧੁੰਦ ਕਵਰ ਕਰੇਗੀ, ਪਰ ਕੱਲ੍ਹ ਵੀ ਜਿਵੇਂ ਅੱਜ ਧੁੱਪ ਲੱਗੀ ਆ, ਉਸੇ ਤਰ੍ਹਾਂ ਕੱਲ੍ਹ ਵੀ ਧੁੱਪ ਲੱਗਣ ਦੇ ਆਸਾਰ ਰਹਿਣਗੇ ਦੁਪਹਿਰ ਤੋਂ ਬਾਅਦ। ਅਤੇ ਸੀਤ ਲਹਿਰ ਪਲੱਸ ਕੜਾਕੇ ਦੀ ਠੰਡ ਦਾ ਦੌਰ ਜਿਹੜਾ ਆ ਜਾਰੀ ਹੈ ਜੀ। ਇਸ ਤੋਂ ਬਾਅਦ ਜੀ ਕੱਲ੍ਹ ਨੌ ਤਰੀਕ ਹੈ, ਦਸ ਤਰੀਕ ਨੂੰ ਅਤੇ ਗਿਆਰਾਂ ਤਰੀਕ ਨੂੰ, ਇਹਨਾਂ ਦਾ ਦੋ ਦਿਨਾਂ ਦੇ ਦਰਮਿਆਨ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਪਹੁੰਚ ਕਰ ਰਿਹਾ, ਜਿਹੜਾ ਕਿ ਪੰਜਾਬ ਦੇ ਵਿੱਚ ਕਹਿ ਲਈਏ ਕਿ ਪਚਵੰਜਾ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਵਾ ਸਕਦਾ, ਕਿਤੇ ਕਿਤੇ ਹਲਕੇ ਛਰਾਟੇ ਲਵਾ ਸਕਦਾ ਅਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਵੀ ਲੱਗ ਸਕਦੇ ਨੇ, ਦਰਮਿਆਨੇ ਮੀਂਹ ਵੀ ਦਰਜ ਹੋ ਸਕਦੇ ਨੇ। ਸੋ ਜਿਹੜੇ ਜ਼ਿਲ੍ਹੇ ਕੇਂਦਰ ਬਿੰਦੂ ਰਹਿਣਗੇ ਜੀ, ਉਹ ਕੇਂਦਰੀ ਮਾਲਵੇ ਦੇ ਖੇਤਰ ਹੋ ਸਕਦੇ ਆ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਨਜ਼ਰ ਆਉਣਗੇ। ਪੱਛਮੀ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਛਰਾਟੇ ਕਿਤੇ ਕਿਤੇ ਲੱਗ ਸਕਦੇ ਆ ਅਤੇ ਬਹੁਤੇ ਖੇਤਰਾਂ ਦੇ ਵਿੱਚ ਇਹ ਸਿਸਟਮ ਥੋੜ੍ਹਾ ਡਾਊਨ ਹੀ ਰਹੇਗਾ। ਜਿਹੜੇ ਕਹਿ ਲਈਏ ਕਿ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਥੋੜ੍ਹਾ ਕਮਜ਼ੋਰ ਪਏਗਾ ਅਤੇ ਬਾਕੀ ਪੁਆਧ ਖੇਤਰ, ਮਾਲਵੇ ਦੇ ਪੂਰਬੀ ਜ਼ਿਲ੍ਹੇ ਅਤੇ ਦੁਆਬਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ ਦਸ ਦੀ ਸ਼ਾਮ ਤੋਂ ਲੈ ਕੇ ਗਿਆਰਾਂ ਦੀ ਸ਼ਾਮ ਤੱਕ। ਉਸ ਤੋਂ ਬਾਅਦ ਜੀ ਬਾਰਾਂ ਤੇਰਾਂ ਨੂੰ ਮੌਸਮ ਧੁੰਦ ਵਾਲਾ ਰਹੇਗਾ। ਧੁੰਦ ਬਹੁਤੇ ਵੱਡੇ ਖੇਤਰ ਨੂੰ ਕਵਰ ਕਰੇਗੀ ਬਾਰਾਂ ਤਰੀਕ ਨੂੰ ਵੀ ਅਤੇ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਵੀ ਧੁੰਦ ਬਹੁਤੇ ਵੱਡੇ ਏਰੀਏ ਨੂੰ ਕਵਰ ਕਰੇਗੀ ਅਤੇ ਦਿਨ ਚੜ੍ਹਦੇ ਚੜ੍ਹਦੇ ਦੁਪਹਿਰ ਤੋਂ ਬਾਅਦ ਮੌਸਮ ਵੀ ਲਗਭਗ ਸਾਫ਼ ਹੋ ਜਾਏਗਾ। ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਜੋ ਜਾਰੀ ਕੀਤੀ ਆ ਮੌਸਮ ਵਿਭਾਗ ਨੇ, ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਜਿਹੜੇ ਆ ਇੱਕ ਵਾਰ ਮੁੜ ਤੋਂ ਜਾਰੀ ਕਰ ਦਿੱਤੇ ਗਏ ਨੇ। ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਤੇਰਾਂ ਗਿਆਰਾਂ ਤਰੀਕ ਨੂੰ ਜੀ, ਮੀਂਹ ਦਰਜ ਹੋ ਸਕਦੇ ਨੇ ਗਿਆਰਾਂ ਤਰੀਕ ਨੂੰ ਅਤੇ ਬੱਦਲਵਾਈ ਦਸ ਤਰੀਕ ਤੋਂ ਬਣਨੀ ਸ਼ੁਰੂ ਹੋ ਜਾਏਗੀ ਅਤੇ ਬਾਰਾਂ ਤਰੀਕ ਨੂੰ ਵੀ ਹਲਕੀ ਬੱਦਲਵਾਈ ਰਹੇਗੀ। ਅਤੇ ਇਸ ਤੋਂ ਇਲਾਵਾ ਜੀ ਨੌ ਤਰੀਕ, ਯਾਨੀ ਕਿ ਕੱਲ੍ਹ ਵੀ ਸੰਘਣੀ ਧੁੰਦ ਪਲੱਸ ਕੋਲਡ ਡੇ ਪਲੱਸ ਸੀਤ ਲਹਿਰ ਦੇ ਅਲਰਟ ਜਿਹੜੇ ਆ ਕੱਲ੍ਹ ਵੀ ਜਾਰੀ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਜੀ ਬਾਰਾਂ, ਤੇਰਾਂ, ਚੌਦਾਂ ਨੂੰ ਮੌਸਮ ਲਗਭਗ ਠੀਕ ਠਾਕ ਰਹੇਗਾ, ਟੁੱਟਵੀਂ ਬੱਦਲਵਾਈ ਗੁਜ਼ਰਦੀ ਨਜ਼ਰ ਆਏਗੀ। ਇੱਕ ਨਜ਼ਰ ਤੁਸੀਂ ਨਕਸ਼ੇ 'ਤੇ ਮਾਰ ਸਕਦੇ ਆ, ਜਿੱਥੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਤੁਸੀਂ ਦੇਖ ਸਕਦੇ ਆ ਹਰੇ ਰੰਗ ਦੇ ਵਿੱਚ ਗਿਆਰਾਂ ਤਰੀਕ ਨੂੰ ਸਾਰੇ ਜ਼ਿਲ੍ਹੇ ਨਜ਼ਰ ਆ ਰਹੇ ਆ, ਪਰ ਬਹੁਤੇ ਵੱਡੇ ਖੇਤਰਾਂ ਦੇ ਵਿੱਚ ਮੀਂਹ ਦਰਜ ਨਹੀਂ ਹੋਣਗੇ। ਪੱਛਮੀ ਜ਼ਿਲ੍ਹੇ ਮੀਂਹਾਂ ਤੋਂ ਸੱਖਣੇ ਰਹਿ ਸਕਦੇ ਨੇ। ਬਾਕੀ ਜੇਕਰ ਸਿਸਟਮ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏਗੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।